ਮਸੀਹ ਦੀ। ਕੀ ਗਵਾਹੀ ਤੁਹਾਡੀ?
ਸਾਰਿਆਂ ਸਾਰਿਆਂ ਨੂੰ ਜੈ ਮਸੀਹ। ਮੇਰੇ ਜੀ ਬਹੁਤ ਦੇਰ ਦੀ, ਮੈਨੂੰ ਬਹੁਤ ਪੁਰਾਣੀ ਦਮੇ ਦੀ ਬਿਮਾਰੀ ਸੀਗੀ।
ਇਹਨਾਂ ਨੂੰ ਦਮੇ ਦੀ ਬਿਮਾਰੀ ਸੀ, ਦਮੇ ਦੀ, ਸਾਹ ਇਹਨਾਂ ਦਾ ਫੁੱਲਦਾ ਸੀਗਾ। ਇੱਕ ਸਹੀ ਜਗ੍ਹਾ ਪੰਜ ਸੱਤ ਮਿੰਟ ਖੜੇ ਵੀ ਨਹੀਂ ਸਕਦੇ ਸੀ। ਜਦੋਂ ਅਸੀਂ ਇਹਨਾਂ ਦੇ ਹਾਲਾਤ ਦੇਖਦੇ ਸੀਗੇ, ਲੱਗਦਾ ਨਹੀਂ ਸੀ ਕਿ ਇਹਨਾਂ ਦੀ ਹਾਲਾਤ ਗੰਭੀਰ ਜਿਹੜੀ ਹੈ ਉਹ ਠੀਕ ਹੋ ਜਾਏਗੀ। ਇੰਨਾ ਜ਼ਿਆਦਾ ਦਮੇ ਦੀ ਪ੍ਰੋਬਲਮ ਸੀਗੀ। ਪਰ ਕੀ ਹੋਇਆ?
ਪਹਿਲਾਂ ਵੀ ਮੈਂ ਬਹੁਤ ਵਾਰੀ ਪ੍ਰਾਰਥਨਾ ਕਰਾਈ ਹੈ ਜੀ।
ਹੂੰ
ਮੈਂ ਨਸ਼ਾ ਕਰਦਾ ਸੀਗਾ ਜਰਦੇ ਦਾ ਜੀ, ਜਰਦਾ ਖਾਂਦਾ ਸੀਗਾ ਜੀ।
ਆਹ ਨਸ਼ਾ, ਇਹ ਇਹ ਤੁਹਾਨੂੰ ਤੁਹਾਨੂੰ ਲੱਗਦਾ ਕਿ ਜਰਦਾ ਵੀ ਛੋਟਾ ਜਿਹਾ ਨਸ਼ਾ, ਜੇ ਸਰਾਣੇ ਜਿਹੇ ਲਾਉਂਦੇ ਆ ਮੂੰਹ ਖੁੱਲਾ ਥੱਲੇ, ਸੁਣ ਲਓ ਕੰਨ ਖੋਲ ਕੇ ਧਿਆਨ ਨਾਲ, ਜੇ ਚੋਰੀ ਛੁਪੇ ਐਂ ਦੱਬ ਲੈਂਦੇ ਆ ਤੇ ਘਰ ਵਾਲੇ ਤੋਂ ਬਾਹਰ ਹੀ ਬਾਹਰ ਕੱਢ ਕੇ ਸੁੱਟ ਕੇ ਬੁਰਸ਼ ਕਰਕੇ ਆ ਜਾਂਦੇ ਆ।
ਫਿਰ ਉੱਥੇ
ਸੁਣੋ ਧਿਆਨ ਦੇ ਨਾਲ,
ਫਿਰ ਜੀ ਮੈਨੂੰ
ਇਹ ਜਰਦਾ ਕਿੰਨੇ ਟਾਈਮ ਤੋਂ ਲਗਾ ਰਹੇ ਸੀਗੇ?
ਉਹ ਵੀ ਕਾਫੀ ਕਾਫੀ ਦੇਰ ਤੋਂ ਸੀਗਾ ਜੀ।
ਤੁਹਾਡੀ ਘਰ ਵਾਲੇ ਬੈਠੀ ਇੱਥੇ?
ਹਾਂਜੀ, ਉਹ ਬੈਠੇ।
ਉਹ ਬੈਠੀ ਹੈ। ਉਹ ਕਹਿੰਦੇ ਨਹੀਂ ਹੁੰਦੇ ਸੀ ਵੀ ਨਾ ਲਾ ਜਰਦਾ, ਹੈਂ?
ਬਹੁਤ ਕਹਿੰਦੇ ਸੀ, ਬਹੁਤ ਰੋਕਦੇ ਸੀ।
ਲੜਦੀ ਨਹੀਂ ਸੀਗੀ?
ਹਾਂਜੀ, ਰੋਕਦੇ ਸੀ, ਬਸ ਰੁਕਿਆ ਨਹੀਂ ਜਾਂਦਾ ਸੀ,
ਹੈਂ? ਫਿਰ ਰੁਕਿਆ ਨਹੀਂ ਜਾਂਦਾ, ਉਹ ਛੁੱਟਦਾ ਨਹੀਂ ਸੀ।
ਛੁੱਟਦਾ ਨਹੀਂ ਸੀਗਾ ਜੀ।
ਮੈਂ ਕਹਿੰਦਾ ਤੁਸੀਂ ਆਪਣੀ ਤਾਕਤ ਨਾਲ ਕੁਝ ਨਹੀਂ ਕਰ ਸਕਦੇ ਹੋ, ਪਰ ਜਿੱਦਾਂ ਹੀ ਮਹਾਂ ਸਾਮਰਥੀ ਹੱਥ ਤੁਹਾਡੇ ਤੇ ਆਏਗਾ, ਜਿਹੜਾ ਨੈਗੇਟਿਵ ਆ ਸਾਰਾ ਕੁਝ ਛੁੱਟ ਜਾਏਗਾ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ, ਆਊਟ ਹੋ ਜਾਏਗਾ। ਕੀ ਹੋਇਆ ਫਿਰ?
ਮੈਂ ਮੈਂ ਇਹਨਾਂ ਨੂੰ ਅੱਗੇ ਕਹਿੰਦਾ ਸੀ, ਮੈਂ ਕਿਹਾ ਵੀ ਪ੍ਰਭੂ ਹੀ ਛਡਾਊਗਾ, ਜਦੋਂ ਛਡਾਊਗਾ ਮੇਰੇ ਤੋਂ ਨਹੀਂ ਛੁੱਟਣਾ ਇਹ।
ਹੂੰ ਕਹਿੰਦਾ ਪ੍ਰਭੂ ਛੁਡਾਊਗਾ, ਤੇ ਪ੍ਰਭੂ ਹੀ ਛੁਡਾ ਸਕਦਾਗਾ।
ਹਾਂਜੀ,
ਅਸੀਂ ਆਪਣੀ ਸਮਝ ਨਾਲ ਕੁਝ ਵੀ ਕਰ ਨਹੀਂ ਸਕਦੇ ਹੈਗੇ। ਫਿਰ ਕੀ ਹੋਇਆ?
ਤੇ ਫਿਰ ਜੀ ਉਸੇ ਫਿਰ ਬਿਮਾਰ ਹੋ ਜਾਂਦਾ ਸੀ। ਫਿਰ ਹੁਣ ਬਿਮਾਰ ਹੋਇਆ, ਦੋ ਮਹੀਨੇ ਮੈਂ ਪਿਆ ਰਿਹਾ ਮੰਜੇ ਤੇ ਜੀ,
ਦਮੇ ਦੀ ਪ੍ਰੋਬਲਮ ਜ਼ਿਆਦਾ ਹੋ ਗਈ ਤੁਹਾਨੂੰ,
ਜ਼ਿਆਦਾ ਹੋ ਗਿਆ, ਮੈਂ ਉੱਠ ਵੀ ਨਹੀਂ ਸਕਦਾ ਸੀ, ਤੁਰ ਨਹੀਂ ਸਕਦਾ ਸੀ।
ਉੱਠਣਾ ਬੈੱਡ ਤੇ ਜਣੀ ਪੈ ਗਈ ਤੁਹਾਡਾ।
ਹਾਂਜੀ, ਬੈਠ ਵੀ ਨਹੀਂ ਸਕਦਾ।
ਅੱਛਾ,
ਫਿਰ ਇੱਕ ਦਿਨ ਰਾਤ ਨੂੰ ਤੁਸੀਂ ਇਹ ਪ੍ਰਾਰਥਨਾ ਕਰਕੇ ਆਏ ਸੀਗੇ ਇੱਕ ਦਿਨ ਘਰੇ ਜਾ ਕੇ,
ਹਾਂ, ਰਾਤ ਨੂੰ ਉਹਨਾਂ ਨੇ ਘਰ ਬੁਲਾਇਆ ਆਪਣੇ ਪ੍ਰੇਅਰ ਦੇ ਲਈ, ਔਰ ਕਾਫੀ ਦਿਨ ਤੋਂ ਬੁਲਾ ਰਹੇ ਸੀ, ਟਾਈਮ ਨਹੀਂ ਸੀਗਾ। ਜਦੋਂ ਇੱਕ ਦਿਨ ਜਦੋਂ ਘਰ ਪਹੁੰਚੇ ਉਹਨਾਂ ਨੇ ਫੋਨ ਕਰ ਦਿੱਤਾ ਤੁਹਾਡੇ ਘਰ ਆ ਰਹੇ ਹਾਂ ਪ੍ਰੇ, ਉਹਦੇ ਵੀ ਮੰਜੇ ਤੇ ਬੈੱਡ ਤੇ ਪਏ ਹੋਏ ਸੀਗੇ, ਸਾਹਮੋ ਸਾਹਮਣੇ ਹੋਏ ਪਏ ਸੀਗੇ। ਕੀ ਹੋਇਆ ਫਿਰ?
ਉਹ ਤੁਸੀਂ ਪ੍ਰਾਰਥਨਾ ਕਰਕੇ ਆਏ ਤੇ ਉਦੋਂ ਰਾਤ ਨੂੰ ਮੈਨੂੰ ਸਾਢੇ ਤਿੰਨ ਵਜੇ ਨਾ ਜੀ ਫਿਰ ਮੈਨੂੰ ਇੰਨਾ ਹੱਥੋਂ ਛਿੜਿਆ ਤੇ
ਰਾਤ ਨੂੰ ਪ੍ਰੇਅਰ ਕਰਕੇ ਨੌ ਦਸ ਵਜੇ ਦੇ ਕਰੀਬ ਨਾ, ਅੱਠ ਨੌ ਵਜੇ ਦੇ ਕਰੀਬ ਸੀ ਮੇਰਾ,
ਹਾਂਜੀ, ਨਹੀਂ, ਤੇ ਪਹਿਲਾਂ ਹੀ ਗਏ ਸੀਗੇ, ਦਿਨੇ ਗਏ ਸੀ।
ਪਹਿਲੇ ਹੀ ਦਿਨੇ ਗਏ, ਪਲੇ ਹੈਂਡ ਹੋਇਆ, ਤੇ ਰਾਤ ਨੂੰ ਕੀ ਹੋਇਆ?
ਹਾਂਜੀ, ਫਿਰ ਰਾਤ ਨੂੰ ਸਾਢੇ ਤਿੰਨ ਵਜੇ ਜੀ ਮੈਨੂੰ ਹੱਥੋਂ ਆਇਆ, ਹੱਥੋਂ ਆਇਆ ਜੀ, ਹੱਥ ਹੱਥੋਂ ਇੰਨਾ ਆਇਆ ਨਾ ਮੈਂ ਤੋਂ ਬਹਿ ਹੋਵੇ ਨਾ ਬੈਠ ਹੋਵੇ ਜੀ।
ਰਾਤ ਨੂੰ ਸਾਢੇ ਤਿੰਨ ਵਜੇ ਦੇ ਕਰੀਬ ਹੂੰ ਹੱਥੋਂ ਆਇਆ। ਓ
ਹਾਂਜੀ, ਤੇ ਫਿਰ ਮੈਂ ਕਿਹਾ ਵੀ ਨਾ ਬਹਿ ਹੁੰਦਾ ਨਾ ਪੈ ਹੁੰਦਾ, ਪ੍ਰਾਰਥਨਾ ਕਰਦੇ ਪ੍ਰਭੂ ਨੇ ਫੁੱਲ ਲੜਾਇਆ ਜੀ।
ਹੁਣ ਬਿਲਕੁਲ ਆਜ਼ਾਦ ਹੋ, ਹੁਣ ਕੋਈ ਦਮਾ ਨਹੀਂ ਹੈ, ਕੋਈ ਸਾਹ ਨਹੀਂ ਚੜਦਾਗਾ।
ਹਾਂਜੀ, ਹੁਣ ਬਿਲ ਨਾ ਜੀ, ਕੁਛ ਨਹੀਂ, ਨਾ ਜੀ, ਠੀਕ ਹੈ ਜੀ।
ਕੰਮ ਤੁਹਾਡੇ ਦੱਸਿਆ ਵੀ ਕੰਮ ਵੀ ਤੁਹਾਡਾ ਫੇਲ ਹੋ ਚੁੱਕਿਆ ਸੀਗਾ, ਤੁਹਾਡਾ ਕੰਮ ਵੀ ਫੇਲ ਹੋ ਚੁੱਕਿਆ ਸੀਗਾ, ਹੁਣ ਕਿਵੇਂ ਹੈਗਾ?
ਕੰਮ ਤੇ ਕੰਮ ਤੇ ਵੀ ਜਾਂਦਾ ਜੀ। ਹਾਂਜੀ, ਕੰਮ ਵੀ ਬੰਦ ਹੋ ਗਿਆ ਸੀਗਾ ਜੀ। ਠੀਕ ਹੈ ਜੀ, ਵਧੀਆ ਚੱਲਦਾ ਜੀ। ਇੱਕ ਗਵਾਹੀ ਹੋਰ ਹੈ ਜੀ ਮੇਰੀ।
ਦੱਸੋ ਜੀ, ਦੱਸੋ।
ਤੁਸੀਂ ਕਿਹਾ ਸੀ ਨਾ ਪਿਛਲੇ ਸੰਡੇ ਵੀ ਨਾਈਟ ਪ੍ਰਾਰਥਨਾ ਚਾਲੂ ਕਰੋ ਜੀ, ਉਹ ਜੀ ਪ੍ਰਭੂ ਨੇ ਮੈਨੂੰ
ਹਾਂਜੀ, ਹਾਂ, ਮੈਂ ਕਿਹਾ ਸੀ ਕਿ ਨਾਈਟ ਪ੍ਰੇਅਰ, ਪਹਿਲੇ ਸੰਡੇ ਦਾ ਮੈਸੇਜ ਸੀ ਮੇਰਾ ਕਿ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਨਾਈਟ ਪ੍ਰੇਅਰ ਕਰੋ, ਦੋ ਘੰਟੇ ਤਿੰਨ ਘੰਟੇ। ਔਰ ਇਹਨਾਂ ਨੇ ਗੱਲ ਨੂੰ ਫੋਲੋ ਕੀਤਾ, ਨਾਈਟ ਪ੍ਰੇਅਰ ਕਰਨੀ ਸ਼ੁਰੂ ਕੀਤੀ। ਉਸ ਨਾਈਟ ਪ੍ਰੇਅਰ ਦਾ ਰਿਜ਼ਲਟ ਕੀ ਆਇਆ?
ਉਸ ਦਿਨ ਪ੍ਰਭੂ ਨੇ ਮੇਰੇ ਨਾਲ ਗੱਲਾਂ ਕੀਤੀਆਂ ਜੀ ਨਾਲੇ।
ਵਾਓ, ਪ੍ਰਭੂ ਨੇ ਗੱਲਾਂ ਕੀਤੀਆਂ, ਪਹਿਲਾਂ ਨਹੀਂ ਕਦੇ ਕੀਤੀਆਂ?
ਹਾਂਜੀ, ਨਾ ਜੀ।
ਕਿੰਨੇ ਸਾਲ ਮਸੀਹ ਹੋ?
ਬਹੁਤ ਸਾਲ ਹੋ ਗਏ, ਕੋਈ ਨਾ ਵੀਹ ਪੱਚੀ ਸਾਲ ਹੋ ਗਏ।
ਵੀਹ ਪੱਚੀ ਸਾਲ ਪਹਿਲਾਂ ਨਹੀਂ ਕਦੇ ਪ੍ਰਭੂ ਨੇ ਗੱਲ ਕੀਤੀ?
ਨਾ ਜੀ।
ਪਹਿਲੀ ਵਾਰ ਕੀਤੀ। ਜਦੋਂ ਤੁਸੀਂ ਨਾਈਟ ਪ੍ਰੇਅਰ ਕਰਨੀ ਸ਼ੁਰੂ ਕਰ ਦੋਗੇ, ਪ੍ਰਭੂ ਤੁਹਾਡੇ ਨਾਲ ਡਾਇਰੈਕਟ ਗੱਲਾਂ ਕਰਨੀ ਸ਼ੁਰੂ ਕਰ ਦੇਗਾ। ਕੀ ਬਦਲਾਅ ਆਇਆ ਫਿਰ ਆਪਣੀ ਪ੍ਰੇਅਰ ਤੋਂ ਬਾਅਦ?
ਅਸੀਂ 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 ਗੰਨੇ ਦੀ ਘਲਾੜੀ ਲਾਉਂਦੇ ਹਾਂ ਜੀ, ਗੰਨੇ ਰਸ ਦੀ।
ਅੱਛਾ।
ਉਹ ਪ੍ਰਭੂ ਨੇ ਮੈਨੂੰ ਉਹਦੇ ਉਸੇ ਟਾਈਮ ਪ੍ਰਾਰਥਨਾ ਦੇ ਵਿੱਚ ਹੀ ਦੱਸ ਦਿਆ, ਕਹਿੰਦੇ ਸ਼ਾਮ ਨੂੰ ਵਿਹਲੀ ਹੋ ਕੇ ਆਊਗੀ, ਖਾਲੀ ਹੋ ਕੇ।
ਦੇਖੋ, ਪ੍ਰੇਅਰ ਸਟਾਰਟ ਕੀਤੀ ਹੈ, ਗੰਨੇ ਦੀ ਰੇਹੜੀ ਜੂਸ ਵਾਲੀ, ਕੀ ਹੋ ਗਿਆ ਜੀ ਸ਼ਾਮ ਨੂੰ?
ਖਾਲੀ ਹੋ ਗਈ।
ਜਿਹਦੇ ਪ੍ਰੇਅਰ ਸਟਾਰਟ ਕੀਤੀ ਹੈਗੀ, ਸਵੇਰ ਨੂੰ ਰੇਹੜੀ ਲੈ ਕੇ ਗੰਨੇ ਵਾਲੀ, ਸ਼ਾਮ ਨੂੰ ਖਾਲੀ ਹੋ ਗਈ, ਮਤਲਬ ਪੂਰਾ ਜੂਸ ਸੇਵਾ ਕਰਕੇ ਫਿਰ ਵਾਪਸ ਖਾਲੀ ਖਾਲੀ ਲੈ ਕੇ ਆਏ।
ਅਜੇ ਅਸੀਂ ਗਾਹਕ ਵਾਪਸ ਕਰਕੇ ਆਏ ਵਿੱਚ ਦੀ ਜੀ, ਅਸੀਂ ਕਿਹਾ ਗੰਨਾ ਖਤਮ ਹੋ ਗਿਆ ਜੀ।
ਓ ਮੈਂ ਕੀ ਕਿਹਾ ਤੁਹਾਨੂੰ, ਜਦੋਂ ਤੁਸੀਂ ਪ੍ਰੇਅਰ ਕਰਨੀ ਸਟਾਰਟ ਕਰ ਦੋਗੇ, ਲਗਾਤਾਰ ਸੰਡੇ ਆਉਣਾ ਸ਼ੁਰੂ ਕਰ ਦੋਗੇ, ਤੁਹਾਡੇ ਬਿਜ਼ਨਸ ਅਪ ਹੋਣਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਅੰਦਰ। ਵਧ- ਮੈਂ ਦੱਸ ਰਿਹਾ, ਜਿਨ੍ਹਾਂ ਦੇ ਜਿਨ੍ਹਾਂ ਦੇ ਜਿਨ੍ਹਾਂ ਨੇ ਜੌਬ ਲਈ ਅਪਲਾਈ ਕੀਤਾ ਹੋਇਆਗਾ, ਫਾਰਮ ਭਰੇ ਹੋਏ ਆ, ਉਹ ਹਰ ਸਾਲ ਰਹਿ ਜਾਂਦੇ ਆ। ਇਸ ਸਾਲ ਤਿਆਰੀ ਕਰ ਲਓ, ਗੁੱਡ ਨਿਊਜ਼ ਆਏਗੀ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਅੰਦਰ। ਗੁੱਡ ਨਿਊਜ਼ ਆਏਗੀ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਅੰਦਰ। ਤੁਸੀਂ ਆਪਣੀ ਬਿਜ਼ਨਸ ਨਾਲ ਬਲੈਸ ਹੋਵੋਗੇ, ਜੌਬ ਨਾਲ ਬਲੈਸ ਹੋਵੋਗੇ, ਆਪਣੇ ਕਾਰੋਬਾਰ ਨਾਲ ਬਲੈਸ ਹੋਵੋਗੇ। ਇਸ ਸਾਲ ਤੁਹਾਡੇ ਲਈ ਵੱਡੀ ਆ- ਬਰਕਤ ਔਰ ਆਸ਼ੀਸ਼ ਦਾ ਸਾਲ ਹੈ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਅੰਦਰ। ਹੁਣ ਸਭ ਕੁਝ ਡਨ ਹੈ। ਗੋਡ ਬਲੈਸ you. ਜ਼ੋਰ ਦੀ ਤਾਰੀਫ ਕਰਾਂਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਅੰਦਰ। ਸੁਣਾਂਗੇ ਅਸੀਂ ਅਗਲੀ ਗਵਾਹੀ ਨੂੰ।